ਸਵਾਗਤ ਆ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਖੋਟੇ, ਇਹ ਪਿੰਡ ਨਿਹਾਲ ਸਿੰਘ ਵਾਲਾ ਤਹਿਸੀਲ ਤੇ ਮੋਗੇ ਜ਼ਿਲ੍ਹੇ ਦਾ ਹੈ। ਬਿਲਕੁਲ ਨਾਲ ਦਾ ਪਿੰਡ ਆ ਦੋਸਤੋ ਨਿਹਾਲ ਸਿੰਘ ਵਾਲੇ ਦੇ। ਵੈਸੇ ਇਹਦੇ ਨੇੜੇ ਪੱਤੋ ਹੀਰਾ ਸਿੰਘ ਵਾਲਾ ਇਹ ਪਿੰਡ ਵੀ ਰਹਿ ਜਾਂਦਾ। ਜਦੋਂ ਆਪਾਂ ਬਾਘੇ ਪੁਰਾਣੇ ਤੋਂ ਨਿਹਾਲ ਸਿੰਘ ਵਾਲੇ ਵੱਲ ਨੂੰ ਆਉਣੇ ਆ ਤਾਂ ਉਸ ਸੜਕ ਦੇ ਉੱਤੇ ਇਹ ਪਿੰਡ ਆ ਜਾਂਦਾ। ਜਿਹੜੇ ਘਰ 'ਚ ਅੱਜ ਵੀਡੀਓ ਬਣਾ ਰਹੇ ਆ, ਬਾਈ ਜੀ ਹੋਰੀ ਆਪਦੀ ਲੋੜ ਵਾਸਤੇ ਘਰੇ ਕੁਛ ਪਸ਼ੂ ਰੱਖਦੇ ਆ, ਦੁੱਧ ਵਾਸਤੇ ਇਹ ਇੰਨੇ ਕੁ ਨਗ ਜਿਹੜੇ ਉਹ ਸੰਭਾਲਦੇ ਆ। ਖਾਸ ਕਰਕੇ ਜਿਵੇਂ ਝੋਟੀਆਂ ਅੱਗੇ ਪਾਲ ਲੈਂਦੇ ਆ ਤੇ ਜਦੋਂ ਤਿਆਰ ਹੋ ਜਾਣ ਫਿਰ ਉਹਨਾਂ ਚੋਂ ਕੋਈ ਨਾ ਕੋਈ ਨਗ ਵੇਚਿਆ ਜਾਂਦਾ। ਫਿਲਹਾਲ ਇਹਨਾਂ ਨੇ ਅੱਜ ਇੱਕ ਤਾਂ ਸਾਹਮਣੇ ਜਿਹੜੀ ਝੋਟੀ ਤੁਸੀਂ ਦੇਖ ਰਹੇ ਹੋ ਇਹ ਵਿਕਰੀ ਵਾਸਤੇ ਆ, ਦਿਨ ਹਜੇ ਦੇ ਬਾਕੀ ਹੈ, ਕਿੰਨੇ ਦਿਨ ਲਊਗੀ ਬਾਈ ਜੀ ਹੋਰੀ ਆਪਾਂ ਨੂੰ ਵੀਡੀਓ 'ਚ ਦੱਸਣਗੇ। ਇਹਦੇ ਨਾਲ ਇਹ ਝੋਟੀ ਅਸਰ ਗੱਭਣ ਹੈ, ਪਹਿਲਾ ਸੂਆ ਇਹਨੇ ਸੂਣਾ। ਇੱਕ ਝੋਟੀ ਮੀਣੀ, ਇਹ ਬਿਲਕੁਲ ਹੀ ਤਾਜ਼ੀ ਸੂਈ ਹੈ ਤੇ ਇਹਨੇ ਕੱਟੀ ਨੂੰ ਜਨਮ ਦਿੱਤਾ। ਸੋ ਦੋ ਨਗ ਤਾਂ ਜਿਹੜੇ ਤੁਹਾਨੂੰ ਗੱਭਣ ਦਿਖਾ ਦੂੰਗਾ ਵੀਡੀਓ 'ਚ ਤੇ ਇੱਕ ਝੋਟੀ ਸੂਈ ਸਵਾਈ ਦਿਖਾ ਦੂੰਗਾ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਇੱਕ ਬੇਨਤੀ ਮੈਂ ਆਮ ਤੌਰ ਤੇ ਪਹਿਲਾਂ ਹੀ ਦੱਸ ਦਿੰਦਾ ਹੁੰਦਾ ਵੀ ਜਿਹੜੀ ਅੱਜ ਦੀ ਇਹ ਵੀਡੀਓ, ਇਹਦੇ 'ਚ ਰੇਟ ਪਸ਼ੂਆਂ ਦੇ ਫੋਨ ਉੱਤੇ ਰੱਖੇ ਜਾਣੇ ਆ। ਕਾਰਨ ਇੱਕ ਵੀ ਇਹ ਕਦੇ-ਕਦੇ ਪਸ਼ੂ ਵੇਚਦੇ ਆ ਤੇ ਰੇਟ ਜਿਹੜਾ ਉਹ ਉਸ ਤਰੀਕੇ ਨਾਲ ਨਹੀਂ ਹਜੇ ਸੋਚਿਆ ਜਾਂਦਾ ਵੀ ਆਪਾਂ ਕਿੰਨਾ ਮੁੱਲ ਰੱਖੀਏ ਸਹੀ ਰਹੂਗਾ। ਸੋ ਉਹਦੇ ਕਰਕੇ ਫੋਨ ਦੇ ਉੱਤੇ ਰੇਟ ਬਾਈ ਜੀ ਹੋਰੀ ਰੱਖਣਗੇ। ਜਦੋਂ ਨੂੰ ਤੁਸੀਂ ਫੋਨ ਲਾਉਣੇ ਆ, ਆਪਦੇ ਪਰਿਵਾਰ ਨਾਲ ਬਾਈ ਹੋਰਿਆਂ ਨਾਲ ਰਾਏ ਕਰਕੇ ਰੇਟ ਡਿਸਾਈਡ ਕਰ ਲੈਣਗੇ। ਤੁਸੀਂ ਕਾਲ ਕਰਕੇ ਰੇਟ ਪਸ਼ੂ ਦਾ ਕਨਫਰਮ ਕਰ ਲਓਗੇ। ਸੋ ਆਓ ਜਾਣਕਾਰੀ ਲੈਣੀ ਸ਼ੁਰੂ ਕਰੀਏ। ਤੁਹਾਨੂੰ ਇੱਕ ਇੱਕ ਕਰਕੇ ਤਿੰਨੇ ਨਗ ਦਿਖਾਊਂਗਾ, ਤੁਸੀਂ ਤਸੱਲੀ ਕਰਿਓ ਆ ਕੇ, ਤੇ ਨੰਬਰ ਸਕਰੀਨ ਉੱਤੇ ਇਹਨਾਂ ਦਾ ਚੱਲਦਾ ਰਹਿਣਾ। ਮੀਣੀ ਤੋਂ ਸ਼ੁਰੂਆਤ ਅੱਜ ਦੀ ਵੀਡੀਓ ਦੀ ਕਰਦੇ ਹਾਂ। ਅੰਕਲ ਜੀ ਸਤਿ ਸ਼੍ਰੀ ਅਕਾਲ, ਨਾਮ ਦੱਸ ਦਿਓ ਜੀ ਆਪਣਾ।
ਸਤਿ ਸ਼੍ਰੀ ਅਕਾਲ ਭਾਈ ਜੀ। ਜਗਜੀਤ ਸਿੰਘ।
ਅੰਕਲ ਜੀ, ਅੱਜ ਤਿੰਨ ਨਗ ਆਪਣੇ ਕੋਲ ਵਿਕਰੀ ਵਾਲੇ ਆ, ਘਰ ਦੇ ਆ ਪਸ਼ੂ ਜਾਂ ਵਪਾਰ ਕਰ ਲੈਂਦੇ?
ਹਾਂਜੀ। ਘਰ ਦੇ ਘਰ ਦੇ ਘਰ ਦੇ ਝੋਟੀਆਂ।
ਘਰ ਦੀਆਂ ਝੋਟੀਆਂ ਹੀ।
ਹਾਂਜੀ ਹਾਂਜੀ।
ਹੁਣ ਇਹ ਤਿੰਨੇ ਹੀ ਵੇਚ ਦੇਣੀਆਂ ਆਪਾਂ।
ਤਿੰਨੇ ਵੇਚ ਦੇਣੀ ਆ।
ਪਹਿਲੇ ਨੰਬਰ ਤੇ ਮੀਣੀ, ਕਿੰਨਵਾਂ ਸੂਆ ਸੂਈ ਹੈ ਜੀ?
ਪਹਿਲੇ ਸੂਏ ਸੂਈ ਹੈ, ਤਿੰਨ ਸਾਲ ਉਮਰ ਹੋਈ ਹੈ ਪੂਰੀ ਇਹਦੀ।
ਤਿੰਨ ਸਾਲ ਉਮਰ, ਪਹਿਲਾ ਸੂਆ, ਬੱਚਾ ਕੱਟੀ ਦਿੱਤੀ ਇਹਨੇ।
ਹਾਂਜੀ। ਬੱਚਾ ਕੱਟੀ ਆ, ਦੋਏ ਸਿੰਗ ਹਿਲਦੇ ਆ।
ਠੀਕ ਹੈ। ਕਿੰਨੇ ਕੁ ਦਿਨ ਹੋ ਗਏ ਇਹਨੂੰ ਅੱਜ ਸੂਈ ਨੂੰ?
ਇਹਨੂੰ ਤੀਜਾ ਦਿਨ ਅੱਜ।
ਤੀਜਾ ਦਿਨ ਹੈ। ਅੱਛਾ, ਦੁੱਧ ਸਾਰਾ ਚੋ ਕੇ ਦੇਖਿਆ ਹੋਊਗਾ, ਕਿੰਨਾ ਕੁ ਬੌਲਾ ਹੋ ਸਕਦਾ ਅੰਦਾਜ਼ਾ?
ਦੁੱਧ ਵੈਸੇ ਹਜੇ ਪਰ ਪੂਰਾ ਕੱਢੀ ਦਾ ਨਹੀਂਗਾ ਤੇ ਬਾਕੀ ਮੇਰਾ ਹੈਗਾ ਛੇ ਸੱਤ ਕਿਲੋ ਦੁੱਧ ਆਰਾਮ ਨਾਲ ਤਿਆਰ ਹੈਗਾ।
ਛੇ ਸੱਤ ਕਿਲੋ ਦੁੱਧ ਹੋਊਗਾ ਤੇ
ਦੁੱਧ ਦੀ ਬਾਰਾਂ ਦੀ ਉਮੀਦ ਹੈਗੀ ਹੈ।
ਬਾਰਾਂ ਕਿਲੋ ਦੇ ਦੂ।
ਇਹਦੀ ਮਾਂ ਥੱਲੇ ਸੀਗਾ ਦੁੱਧ ਸੋਲਾਂ ਲੀਟਰ ਵਾਂਗੂ।
ਠੀਕ ਹੈ। ਰੇਟ ਤਾਂ ਫੋਨ ਤੇ ਹੀ ਰੱਖਣਾ ਆਪਾਂ।
ਡੇਢ ਫੋਨ ਤੇ ਰੱਖਾਂਗੇ।
ਖੁੱਲ ਗਏ ਇਹਨੂੰ ਆਪਾਂ ਹੀ ਤੋਰ ਕੇ ਦਿਖਾਉਣੇ ਆ। ਸੋ ਦੋਸਤੋ, ਇਹ ਝੋਟੀ ਤੁਹਾਨੂੰ ਤੋਰ ਕੇ ਦਿਖਾਣੇ, ਮੀਣੀ ਝੋਟੀ ਹੈ। ਡਰਦੇ ਰਹਿਣਗੇ ਪਸ਼ੂ ਕਿਉਂਕਿ ਘਰ ਦੀ ਬੈਕ ਸਾਈਡ ਤੇ ਹੈ। ਇਹ ਝੋਟੀ ਦੇ ਥਣ ਤੁਸੀਂ ਪਸਮਾ 'ਚ ਹੀ ਦੇਖ ਰਹੇ ਹੋ ਦੋਸਤੋ। ਹਵਾਨਾ ਜਿੰਨਾ ਕੁ ਹੁਣ ਦਾ ਦਿਖਾਉਂਦੀ ਉਹ ਤੁਸੀਂ ਦੇਖ ਲਓ ਇੱਕ ਵਾਰ। ਜੈਡ ਬਲੈਕ ਹੀ ਕੱਟੀ ਨੂੰ ਇਹਨੇ ਜਨਮ ਦਿੱਤਾ ਤੇ ਲਗਭਗ ਝੋਟੀ ਵੀ ਸਾਰੀ ਕਾਲੀ ਹੈ। ਮੈਂ ਥੋੜਾ ਜ਼ੂਮ ਕਰ ਲੈਂਦਾ ਤਾਂ ਕਿ ਇਹ ਡਰੇ ਨਾ ਆਪਣੇ।
ਕੱਟੀ ਵੀ ਟੀਕੇ ਦੀ ਆ।
ਸੋ ਹਵਾਨਾ ਤੁਸੀਂ ਇਸ ਤਰੀਕੇ ਨਾਲ ਦੇਖ ਲਓ। ਮੋੜ ਲਓ ਜੀ ਵਾਪਸ, ਲਿਆਓ। ਸੋ ਇਹ ਝੋਟੀ ਦੱਸੋ ਪਹਿਲੇ ਨੰਬਰ ਤੇ, ਪਹਿਲਾ ਸੂਆ, ਤਿੰਨ ਸਾਲ ਇਹਦੀ ਉਮਰ, ਸਿੰਗ ਦੋਨੇ ਹੀ ਹਿਲਦੇ ਆ ਤੇ ਮੀਣੀ ਝੋਟੀ ਹੈ।
ਕੱਟੀ ਸਰਕਾਰੀ ਟੀਕੇ ਦੀ ਆ ਜੀ, ਸੀਮਨ ਦੀ ਆ।
ਸੋ ਕੱਟੀ ਇਹ ਤੁਸੀਂ ਦੇਖੋ, ਇਹ ਝੋਟੀ ਪਹਿਲੇ ਨੰਬਰ ਤੇ ਦੇਖ ਲਓ, ਮੀਣੀ ਝੋਟੀ ਹੈ। ਓਪਰੇ ਬੰਦੇ ਤੋਂ ਥੋੜਾ ਪਸ਼ੂ ਡਰਦਾ ਰਹਿੰਦਾ। ਸੋ ਇਹ ਤੋਂ ਇਲਾਵਾ ਇੱਕ ਹੋਰ ਪਹਿਲਣ ਝੋਟੀ ਇਹਨਾਂ ਨੇ ਵੇਚਣੀ ਆ, ਆਪਾਂ ਉਹਦੀ ਵੀ ਜਾਣਕਾਰੀ ਲੈ ਲੈਣੀ। ਜਿਹੜੀ ਦੋ ਨੰਬਰ ਤੇ ਹੈ ਜੀ, ਇਹ ਵੀ ਪਹਿਲਾ ਸੂਆ ਹੀ ਹੈ।
ਹਾਂ, ਇਹ ਵੀ ਦੋਵੇਂ ਸੇਮ ਉਮਰ ਹੈ, ਵੀਹ ਦਿਨ ਵੱਡੀ ਉਹਦੇ ਨਾਲੋਂ ਇਹ।
ਅੱਛਾ, ਇਹ ਵੀਹ ਦਿਨ ਉਹਦੇ ਨਾਲੋਂ ਵੱਡੀ ਹੈ।
ਹਾਂ,
ਠੀਕ ਹੈ, ਇਹਦੇ ਦਿਨ ਕਿੰਨੇ ਬਾਕੀ ਹੈ ਜੀ?
ਇਹਦਾ ਇੱਕ ਹਫ਼ਤਾ ਬਾਕੀ, ਅੱਠ ਤਰੀਕ ਨੂੰ ਦਿਨ ਪੂਰੇ ਹੋਣੇ।
ਇੱਕ ਹਫ਼ਤਾ ਬਾਕੀ ਹੈ। ਠੀਕ ਹੈ, ਖੁੱਲ ਗਈ ਇਹਨੂੰ ਵੀ, ਥੋੜਾ ਡਰੂਗੀ ਇਹ।
ਕੋਈ ਗੱਲ ਨਹੀਂ, ਚੱਲ ਜਾਣੀ ਹੈ।
ਸੋ ਦੋਸਤੋ ਇੱਕ ਹਫ਼ਤਾ ਬਾਕੀ ਹੈ, ਤੋਰ ਲਓ ਜੀ ਹੁਣ।
ਉਹਨਾਂ ਸਾਈਡ।
ਸੋ ਦੋਸਤੋ ਥੋੜਾ ਝੋਟੀ ਡਰਦੀ ਹੈ, ਓਪਰਾ ਬੰਦਾ ਆਉਂਦਾ ਨਹੀਂ, ਘਰ ਦੀ ਬੈਕ ਸਾਈਡ ਤੇ ਪਸ਼ੂ ਇਹਨਾਂ ਦੇ ਰੱਖੇ ਵੇ। ਹਵਾਨੇ ਦੀ ਜੱਜਮੈਂਟ ਐਵੇਂ ਕਰ ਲਓ, ਹਜੇ ਖੈਰ ਦੁੱਧ ਲਾਉਣਾ ਹੀ ਸ਼ੁਰੂ ਕੀਤਾ ਝੋਟੀ ਨੇ। ਢਾਂਚਾ ਸੋਹਣਾ ਹੈ, ਪਤਲੀ ਪੂਛ ਹੈ, ਬਾਕੀ ਸਿੰਗ ਤੁਸੀਂ ਵੀਡੀਓ 'ਚੋਂ ਦੇਖ ਹੀ ਰਹੇ ਹੋ। ਮੈਂ ਜ਼ੂਮ ਕੀਤਾ ਹੋਇਆ ਮੋਬਾਈਲ ਨੂੰ, ਝੋਟੀ ਮੇਰੇ ਤੋਂ ਐਕਚੁਅਲ ਦੇ ਵਿੱਚ ਇਸ ਟਾਈਮ ਦੂਰ ਖੜੀ ਹੈ। ਲੈ ਆਓ ਵਾਪਸੀ। ਸੋ ਇਹ ਵੀ ਪਹਿਲਣ ਝੋਟੀ ਹੈ ਦੋਸਤੋ। ਥੋੜਾ ਜਿਹਾ ਪਸ਼ੂ ਨਾ ਉੱਪਰੇ ਬੰਦੇ ਤੋਂ ਘਬਰਾ ਜਾਂਦਾ, ਡਰ ਜਾਂਦਾ, ਸੋ ਉਹਦੇ ਕਰਕੇ ਅਸੀਂ ਇਸ ਤਰੀਕੇ ਨਾਲ ਘੂਰ ਕੇ ਹੀ ਤੋਰ ਰਹੇ ਹਾਂ। ਦੋਸਤੋ ਇੱਕ ਝੋਟੀ ਹੋਰ ਇਹਨਾਂ ਕੋਲ ਵਿਕਰੀ ਵਾਲੀ, ਇਹ ਝੋਟੀ ਕਿੰਨਵਾਂ ਸੂਆ ਸੂਗੀ ਜੀ?
ਇਹ ਦੂਜਾ ਸੂਆ ਜੀ,
ਠੀਕ ਹੈ, ਹਜੇ ਇਹਦੇ ਕਿੰਨੇ ਦਿਨ ਬਾਕੀ ਹੈ?
ਇਹਦੇ ਹਾਲੇ ਅਠਾਰਾਂ ਦਿਨ ਪੂਰੇ ਹੋਣੇ ਆ।
ਅਠਾਰਾਂ ਤਰੀਕ ਨੂੰ।
ਹਾਂਜੀ ਹਾਂਜੀ
ਅੱਜ ਅਜੇ ਇੱਕ ਤਰੀਕ ਹੀ ਹੋਈ ਹੈ, ਸਤਾਰਾਂ ਅਠਾਰਾਂ ਦਿਨ ਹੀ ਬਾਕੀ ਹੈ ਫਿਰ ਇਹਦੇ ਤਾਂ ਨਾ।
ਹਾਂਜੀ ਹਾਂਜੀ ਹਾਂਜੀ।
ਕਿੰਨਾ ਕੁ ਦੁੱਧ ਦਿੱਤਾ ਪਹਿਲੇ ਸੂ?
ਉਹਦੇ ਬਾਰਾਂ ਲੀਟਰ ਕੱਢਿਆ ਜੀ।
ਬਾਰਾਂ ਲੀਟਰ। ਠੀਕ ਹੈ, ਜਿਹੜਾ ਬੱਚਾ ਨਾਲ ਕੱਟੀ ਖੜੀ ਉਹ ਇਸੇ ਮੱਝ ਦੀ ਹੈ?
ਹਾਂਜੀ, ਇਸ ਦੀ ਚਾਰ ਸੌ ਇੱਕ ਬੁੱਲ ਦੀ ਆ, ਸਰਕਾਰੀ ਸਿਮਨ ਦੀ।
ਠੀਕ ਹੈ। ਅੱਛਾ, ਇਹ ਕੱਟੀ ਵੀ ਵੇਚ ਦੇਣੀ ਹੈ ਜਾਂ ਕੱਟੀ ਨਹੀਂ?
ਨਹੀਂ, ਕੱਟੀ ਨਹੀਂ, ਕੱਟੀਆਂ ਹੋਰ ਪਾਉਣੀਆਂ ਇਹਦੇ ਨਾਲ ਦੀਆਂ ਸਗੋਂ ਚਾਹੀਦੀਆਂ ਕੱਟੀਆਂ, ਜੇ ਕੋਈ ਵੇਚਦਾ ਹੋਵੇ ਤਾਂ ਦੱਸ ਦਿਓ।
ਕੱਟੀ ਨਹੀਂ ਵੇਚ। ਅੱਛਾ, ਕੱਟੀਆਂ ਰੱਖ ਲਾਂਗੇ, ਫਿਰ ਉਹ ਸੰਭਾਲ ਕੇ ਫਿਰ ਗਾਂਹ ਵੇਚ ਲੈਂਦਾ ਬੰਦਾ ਨਾ। ਠੀਕ ਹੈ ਦੋਸਤੋ, ਝੋਟੀ ਦੇਖ ਲਓ ਵੀ ਸਤਾਰਾਂ ਦਿਨ ਬਾਕੀ ਹੈ, ਸੋਹਣੀ ਸੰਭੀ ਹੈ, ਸੋਹਣਾ ਸਿੰਗ ਹੈ, ਥਣ ਸੋਹਣੇ ਆ, ਹਵਾਨਾ ਚੰਗਾ, ਸਤਾਰਾਂ ਦਿਨ ਪਹਿਲਾਂ ਦਾ ਹਵਾਨਾ ਹੈ। ਤੋਰ ਦਈਏ ਜੀ ਇਹਨੂੰ ਵੀ ਆਪਾਂ। ਇਹ ਮੈਨੂੰ ਲੱਗਦਾ ਵੀ ਹੋ ਸਕਦਾ ਬਹੁਤਾ ਨਾ ਡਰੇ ਦੂਜੀਆਂ ਦੇ ਮੁਕਾਬਲੇ, ਪਹਿਲਣ ਪਸ਼ੂ ਥੋੜਾ ਵੱਧ ਡਰਦਾ ਹੁੰਦਾ।
ਇਹ ਤਾਂ ਹਾਈਟ ਬਹੁਤ ਝੋਟੀ ਦੀ,
ਸੋ ਸੋਹਣਾ ਢਾਂਚਾ ਦੋਸਤੋ ਝੋਟੀ ਦਾ। ਸੋ ਇਹ ਦੂਜਾ ਸੂਆ ਸੂੰਦੀ ਮੱਝ ਝੋਟੀ ਵਿਕਰੀ ਵਾਸਤੇ ਆ। ਮੈਂ ਜ਼ੂਮ ਕਰ ਲੈਣਾ। ਪਸ਼ੂ ਆਮ ਘਰਾਂ 'ਚ ਜਦੋਂ ਵੀਡੀਓ ਬਣਾਉਣੇ ਉਦੋਂ ਥੋੜੇ ਬਹੁਤੇ ਡਰਦੇ ਹੀ ਰਹਿੰਦੇ ਆ, ਕਿਉਂਕਿ ਓਪਰਾ ਬੰਦਾ ਘਰਾਂ ਦੇ ਵਿੱਚ ਆਉਂਦਾ ਨਹੀਂਗਾ। ਸਟਰਕਚਰ ਇਹਦਾ ਵੀ ਸੋਹਣਾ ਦੱਸੋ, ਹਵਾਨਾ ਵੀ ਇਹਦਾ ਚੰਗਾ ਝੋਟੀ ਦਾ। ਲੈ ਆਓ ਵਾਪਸੀ, ਹਜੇ ਸਤਾਰਾਂ ਦਿਨ ਬਾਕੀ ਹੈ। ਝੋਟੀ ਚੰਗੇ ਕੱਦ ਕਾਠ ਦੀ ਹੈ, ਸੋਹਣਾ ਸਿੰਗ ਹੈ, ਉਮਰ ਇਹਦੀ ਵੀ ਛੋਟੀ ਹੈ ਝੋਟੀ ਦੀ, ਇਹਦੇ ਮੂੰਹ ਤੋਂ ਪਤਾ ਲੱਗਦਾ। ਬਾਕੀ ਇਹਨਾਂ ਦੇ ਦੱਸਣ ਮੁਤਾਬਕ ਵੀ ਹਜੇ ਇਹਨੇ ਦੂਜਾ ਸੂਆ ਨਿੱਕੀ ਉਮਰ 'ਚ ਹੀ ਸੂ ਪੈਣਾ ਕਰਮ ਵਾਲੀ।
ਚਾਰ ਸਾਲ ਦੀ ਪੂਰੀ ਹੁਣ ਹੋਣੀ ਹੈ ਜੀ।
ਚਾਰ ਸਾਲ ਦੀ ਹਜੇ ਅੰਕਲ ਕਹਿੰਦੇ ਵੀ ਹੁਣ ਹੋਈ ਹੈ ਝੋਟੀ। ਸੋ ਇਹ ਵੱਡੀ ਝੋਟੀ ਹੈ ਦੱਸੋ, ਚੰਗੇ ਕੱਦ ਕਾਠ ਦੀ, ਸੁਨੱਖੀ ਥੱਲੋਂ ਵੀ। ਰੇਟ ਸਾਰੇ ਪਸ਼ੂਆਂ ਦੇ ਫੋਨ ਤੇ ਉੱਤੇ ਹੈ, ਬਾਕੀ ਤੁਸੀਂ ਆ ਕੇ ਤਸੱਲੀ ਕਰ ਲਓ ਜਿਹੜਾ ਨਗ ਤੁਹਾਨੂੰ ਜਚੂਗਾ। ਹਵਾਨਾ ਫੇਰ ਕਰਮ ਵਾਲੀ ਦਾ ਦੇਖੋ, ਇਹਦੀ ਪੂਛ ਫੜੋ ਮਾੜੀ ਜੀ, ਆਪਾਂ ਹਵਾਨਾ ਦਿਖਾ ਦਈਏ ਇੱਕ ਵਾਰ।
ਹਟ ਜਾਏ
ਸੋ ਦੱਸੋ ਪੂਛ ਅੰਕਲ ਫੜਨਗੇ, ਦੇਖੋ ਹਵਾਨਾ ਕਰਮ ਵਾਲੀ ਦਾ। ਠੀਕ ਹੈ ਜੀ, ਓਕੇ, ਛੱਡ ਦਿਓ। ਸੋ ਇਹ ਝੋਟੀ ਦੱਸੋ ਵਿਕਰੀ ਵਾਸਤੇ ਸੀ, ਦੂਜਾ ਸੂਆ ਇਹਨੇ ਸੂਣਾ, ਸਤਾਰਾਂ ਦਿਨ ਬਾਕੀ ਹੈ। ਸੋ ਨਹੀਂ ਬਸ ਜੀ ਠੀਕ ਹੈ ਐਵੇਂ।
ਉਹਦੇ ਥਾਂ 'ਚ ਦਿਖਾਉਣੇ ਦੁਬਾਰਾ ਜੀ।
ਸੋ ਆ ਕੇ ਦੋਸਤੋ ਕੋਲੋਂ ਪਾਸ ਕਰਿਓ ਜਿਹੜਾ ਨਗ ਤੁਹਾਨੂੰ ਜਚੂਗਾ। ਇਹ ਮੀਣੀ ਨਾਲ ਇੱਕ ਪਹਿਲਣ ਝੋਟੀ ਤੇ ਇੱਕ ਦੂਜਾ ਸੂਆ, ਤਿੰਨ ਨਗ ਅੱਜ ਦੀ ਵੀਡੀਓ 'ਚ ਤੁਹਾਨੂੰ ਦਿਖਾਉਣੇ ਸੀ। ਧੰਨਵਾਦ ਇਸ ਵੀਡੀਓ ਨੂੰ ਦੇਖਣ ਲਈ, ਮਿਹਰਬਾਨੀ।